ਹੈਲੋ ਐਵਰੀਵਨ, ਕੀ ਹਾਲ ਚਾਲ ਦੋਸਤੋ? ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਤੇ ਤੁਹਾਡੀ ਕਿਰਪਾ ਤੇ ਰੱਬ ਦੀ ਕਿਰਪਾ ਨਾਲ ਮੈਂ ਵੀ ਬਿਲਕੁਲ ਠੀਕ ਹਾਂ। ਤੇ ਦੋਸਤੋ, ਦੁਪਹਿਰ ਦੇ ਵੱਜ ਗਏ ਨੇ 12:30 ਤੇ ਆਪਾਂ ਘਰ ਦਾ ਸਾਰਾ ਕੰਮ ਕਰਕੇ ਹੋ ਗਏ ਹਾਂ ਫ੍ਰੀ ਤੇ ਮੰਮੀ, ਚਾਚੀ ਤੇ ਕਸ਼ਿਸ਼ ਤਿੰਨੋਂ ਜਣੇ ਚਲ ਗਏ ਨੇ ਬਾਜ਼ਾਰ ਕੁਝ ਸਮਾਨ ਲੈਣ। ਤੇ ਦੋਸਤੋ, ਅੱਜ ਹੈਗਾ ਜਗਰਾਤਾ, ਉਹ ਵੀ ਆਪਾਂ ਤੁਹਾਨੂੰ ਸਾਰਿਆਂ ਨੂੰ ਅੱਜ ਸਾਰੀ ਰਾਤ ਮਤਲਬ ਜਗਰਾਤਾ ਦੇਖਣਾ ਆ। ਸਾਰੀ ਰਾਤ ਤਾਂ ਨਹੀਂ, ਜਿੰਨਾ ਟਾਈਮ ਦੇਖ ਹੋਇਆ ਓਨਾ ਟਾਈਮ ਦੇਖਾਂਗੇ ਤੇ ਤੁਹਾਨੂੰ ਵੀ ਦੋਸਤੋ ਸਾਰਾ ਜਗਰਾਤਾ ਦਿਖਾਵਾਂਗੇ। ਸਾਡੇ ਇੱਥੇ ਜਗਰਾਤੇ ਤੇ ਮੈਂ ਤੁਹਾਨੂੰ ਦੱਸਿਆ ਸੀਗਾ ਆਉਣਾ ਹੈਗਾ ਫਿਰੋਜ਼ ਖਾਨ ਜੀ ਨੇ ਤੇ ਉਹ ਮੈਂ ਤੁਹਾਨੂੰ ਪੂਰਾ ਦੁਸ਼ਹਿਰਾ ਕਹਿਣ ਲੱਗੀ ਸੀ, ਪੂਰਾ ਜਗਰਾਤਾ ਤੁਹਾਨੂੰ ਮੈਂ ਦਿਖਾ ਦੂੰਗੀ ਤੇ ਅਸੀਂ ਵੀ ਦੇਖਣਾ ਆ। ਤੇ ਉਹ ਹੈਗਾ ਰਾਤ ਨੂੰ, ਆਪਾਂ 8-9 ਵਜੇ ਤੇ ਦੋਸਤੋ ਚੱਲ ਜਾਣਾ। ਤੇ ਜੇ ਤੁਸੀਂ ਸਾਰਾ ਜਗਰਾਤਾ ਦੇਖਣਾ ਹੈ ਤਾਂ ਇੱਦਾਂ ਹੀ ਮੇਰੇ ਪੂਰੇ ਵਲੌਗ ਨੂੰ ਕਰਿਓ ਇੰਜੋਏ ਤੇ ਪੂਰਾ ਵਲੌਗ ਦੇਖਿਓ। ਤੇ ਹੁਣ ਦੋਸਤੋ ਮੈਂ ਲੱਗੀ ਆ ਰੋਟੀ ਬਣਾਉਣ ਦਾਦੀ ਮੰਮਾ ਲਈ, ਕਿਉਂਕਿ ਦਾਦੀ ਮੰਮਾ ਬੈਠੇ ਹੈਗੇ ਆ ਦੁਕਾਨ ਤੇ। ਤੇ ਫਿਰ ਮੈਂ ਉਹਨਾਂ ਨੂੰ ਲੰਚ ਮਤਲਬ ਜਿਹੜਾ ਹੈਗਾ ਆ ਬਣਾ ਕੇ ਦੇ ਕੇ ਆਉਣਾ। ਆਲੂ ਫਲੀਆਂ ਦੀ ਸਬਜ਼ੀ ਬਣਾਉਣੀ ਆ ਤੇ ਨਾਲ ਬਣਾਉਣੀ ਹੈਗੀ ਆ ਰੋਟੀ। ਤੇ ਆਲੂ ਫਲੀਆਂ ਦੀ ਸਬਜ਼ੀ ਕੱਟ ਕੇ ਰੱਖੀ ਹੋਈ ਆ, ਬਸ ਉਹਨੂੰ ਫਟਾਫਟ ਬਣਾ ਕੇ, ਰੋਟੀ ਬਣਾ ਕੇ ਤੇ ਦੇ ਆਣੀ ਹੈਗੀ ਦਾਦੀ ਮੰਮੀ ਨੂੰ। ਤੇ ਮਿਲਦੇ ਤੁਹਾਨੂੰ ਥੋੜ੍ਹੀ ਦੇਰ ਵਿੱਚ, ਤੁਸੀਂ ਮੇਰੇ ਵਲੌਗ ਨਾਲ ਇੱਦਾਂ ਹੀ ਬਣੇ ਰਹੋ। ਤੇਜਸ ਅੱਜ ਦੋਸਤੋ ਸਾਡੇ ਕੋਲ ਹੀ ਆ। ਤੇ ਹੁਣ ਮੈਂ ਲੱਗੀ ਰੋਟੀ ਬਣਾਉਣ ਤੇ ਦਾਦੀ ਨੂੰ ਦੇਣ ਚੱਲਦੇ ਆ। ਤੇ ਤੁਸੀਂ ਮੇਰੇ ਪੂਰੇ ਵਲੌਗ ਨੂੰ ਕਰਿਓ ਇੰਜੋਏ ਤੇ ਬਣੇ ਰਹੋ ਮੇਰੇ ਵਲੌਗ ਨਾਲ ਇੱਦਾਂ ਹੀ। ਰੋਟੀ ਦੇਣ ਆਇਆ ਆ।
ਰੋਟੀ ਦੇਣ ਆਇਆ ਸੀ।
ਉਹ ਨਹੀਂ ਲੈਣਾ ਮੰਮਾ ਪੈਸੇ।
पैसा का करबे बेटा? पैसा तू मुँहे में भरा था।
ਤੇਜਸ, ਚੀਚੀ ਮਿਲ ਗਈ।
पैसा ना लिया बेटा।
ਮੂੰਹ 'ਚ ਹੀ ਪਾਣੇ ਨੇ ਗੰਦੇ ਨੇ।
ना लो। पैसा नहीं बेटा, पैसा नहीं, चीची तो खा लिया।
ਤੂੰ ਕਹਿ ਬਾਏ ਮੰਮਾ। ਤੂੰ ਕਹਿ ਰੋਟੀ ਖਾ ਲਿਓ।
हाँ, रोटी खा ली।
ਦੋਸਤੋ, ਆਪਾਂ ਆ ਗਏ ਆ ਘਰੇ ਤੇ ਆਪਾਂ ਆਉਂਦੇ ਹੋਏ ਮਾਮੇ ਲਈ ਲੈ ਆਏ ਸੀ ਕੁਲਚੇ ਆ, ਤੁਸੀਂ ਦੇਖ ਸਕਦੇ ਹੋ ਇਹਨੂੰ। ਇਹ ਟਿੱਕੀ ਖਾ ਰਿਹਾ ਹੈ, ਇਹਦੇ ਲਈ ਸਪੈਸ਼ਲ ਟਿੱਕੀ ਇੱਕ ਭਾਜੀ ਨੇ ਦਿੱਤੀ, ਇੱਕ ਹੋਰ ਮੈਂ ਆਪਣੇ ਵੱਲੋਂ ਲਈ ਇਹਦੇ ਲਈ। ਕਿਹਨੇ ਦਿੱਤੀ ਟਿੱਕੀ? ਕਿਹਨੇ? ਚਾਚੂ ਨੇ? ਹਾਂ, ਚਾਚੂ ਨੇ ਦਿੱਤੀ। ਤੇ ਉਹ ਕੁਲਚੇ ਲੈ ਕੇ ਆਏ ਆ, ਸਬਜ਼ੀ ਤੇ ਮਾਮੀ ਖਾਣ ਲੱਗੇ ਆ। ਹਲੋ ਜੀ ਦੋਸਤੋ, ਆ ਗਏ ਨੇ ਮੇਰੇ ਚਾਚਾ ਚਾਚੀ ਜੀ। ਐਨ ਲਸ਼ਕੋ ਲਸ਼ਕ ਹੋਈ ਪਈ ਆ, ਤੁਸੀਂ ਦੇਖ ਸਕਦੇ ਹੋ ਐਨ ਐਨ। ਆਹ ਦੇਖੋ ਜੀ, ਆ ਗਏ ਚਾਚੂ, ਨਮਸਤੇ।
ਨਮਸਤੇ ਜੀ, ਨਮਸਤੇ।
ਮੇਰੇ ਘਰੇ ਆ ਨਹੀਂ ਹੁੰਦਾ।
ਓਹੋ, ਤਾਂ ਤੁਸੀਂ ਸਾਡੇ ਵੀ ਨਹੀਂ ਆਣਾ ਇਹਦਾ ਮਤਲਬ?
ਨਹੀਂ।
ਇਹਦਾ ਮਤਲਬ ਜੀਣਾ ਹਰਾਮ ਕਰਤਾ, ਨੀਂਦ ਹਰਾਮ।
ਹਾਂ।
ਉੱਪਰ ਖੁਸ਼ੀ।
ਹਾਂਜੀ ਦੋਸਤੋ, ਰਾਤ ਦੇ ਵੱਜ ਗਏ ਨੇ 8:30 ਤੇ ਆਪਾਂ ਚੱਲੇ ਹੈਗੇ ਆ ਜਗਰਾਤੇ ਤੇ। ਜਿੱਦਾਂ ਕਿ ਤੁਹਾਨੂੰ ਅੱਜ ਮੈਂ ਸਾਰਾ ਦਿਨ ਦੱਸਿਆ ਕਿ ਸਾਡੇ ਹੈਗਾ ਜਗਰਾਤਾ ਤੇ ਆਪਾਂ ਸਾਰੇ ਜਣੇ ਜਗਰਾਤਾ ਦੇਖਣ ਚੱਲੇ ਆ ਤੇ ਮੈਂ ਹੋ ਗਈ ਹਾਂ ਬਿਲਕੁਲ ਰੈਡੀ, ਤੁਸੀਂ ਮੈਨੂੰ ਦੇਖ ਸਕਦੇ ਹੋ। ਤੇ ਮੇਰੀ ਡਰੈਸ ਦੇਖ ਲਓ, ਇਹੀ ਮੈਂ ਲੈ ਕੇ ਆਈ ਸੀਗੀ ਜਿੰਨੇ ਅਸੀਂ ਪਿਛਲੇ ਥੋੜ੍ਹੇ ਜਿਹੇ ਦਿਨਾਂ ਸ਼ਾਪਿੰਗ ਕਰਦੇ ਪਏ ਸੀ, ਉਹਦੇ ਵਿੱਚ ਇੱਕ ਆਹ ਵਾਲੀ ਡਰੈਸ ਜਿਹੜੀ ਮੈਂ ਲੈ ਕੇ ਆਈ ਸੀ, ਤੁਸੀਂ ਦੇਖ ਸਕਦੇ ਹੋ। ਬਾਕੀ ਮੈਂ ਤੁਹਾਨੂੰ ਪ੍ਰੋਪਰ ਤਰੀਕੇ ਨਾਲ ਬਾਅਦ ਚੋਂ ਦਿਖਾਉਂਦੀ ਹਾਂ ਤੇ ਤੁਸੀਂ ਹੁਣ ਫਿਲਹਾਲ ਦੇਖ ਲਓ। ਤੇ ਹੁਣ ਆਪਾਂ ਚੱਲੇ ਆ ਸਾਰੇ ਜਣੇ ਜਗਰਾਤੇ ਤੇ ਸਾਰੇ ਜਣੇ ਬਿਲਕੁਲ ਹੋ ਗਏ ਰੈਡੀ ਤੇ ਆ ਕਸ਼ਿਸ਼ ਵੀ ਹੋ ਗਈ ਹੈ ਰੈਡੀ, ਤੁਸੀਂ ਦੇਖ ਸਕਦੇ ਹੋ। ਸਾਰੇ ਜਣੇ ਹੋ ਗਏ ਆ ਰੈਡੀ ਤੇ ਹੁਣ ਆਪਾਂ ਚੱਲੇ ਆ ਜਗਰਾਤੇ ਤੇ। ਉਹ ਖੁਸ਼ੀ ਨੇ ਜਾਣਾ ਹੈਗਾ ਸਕੂਟਰੀ ਤੇ ਕੱਲੀ ਨੇ, ਇਹਨੂੰ ਸਟਾਰਟ ਕਰਨੀ ਆਉਂਦੀ ਨਹੀਂ।
ਸਟਾਰਟ ਕਰਨ ਲੱਗੀ। ਆਉਂਦੀ ਆ।
ਆਉਂਦੀ। ਇੱਧਰ ਫੋਟੋ ਫੋਟੋ ਹੋ ਰਹੀ ਹੈ, ਤੁਸੀਂ ਦੇਖ ਸਕਦੇ ਹੋ। ਪਾਸਪੋਰਟ ਸਾਈਜ਼ ਫੋਟੋ ਖਿੱਚ ਹੋ ਰਹੀ ਹੈ, ਪਾਸਪੋਰਟ ਸਾਈਜ਼ ਫੋਟੋ ਖਿੱਚ ਹੋ ਰਹੀ ਹੈ।
ਕੇ ਆਈ।
ਤੇ ਇੱਧਰ ਸਾਡੀ ਚਾਚੀ ਦੇਖੋ, ਸਾਰਿਆਂ ਨਾਲੋਂ ਜ਼ਿਆਦਾ ਸੋਹਣੇ ਸਾਡੀ ਚਾਚੀ ਲੱਗਦੇ ਪਏ ਹੈ। ਚਾਚੀ ਹੈ ਚਾਚੀ, ਕਿਉਂ ਚਾਚੀ ਕਿਉਂ?
ਜ਼ਿਆਦਾ ਹੀ ਹੈ। ਲੱਗਾ।
ਹਾਂ ਹਾਂ, ਇਤਨੇ ਸੁੰਦਰ ਲੱਗ ਰਹੇ ਹੋ।
ਮੱਕਾ ਕਰੂੰ।
ਹਾਂ ਹਾਂ, 2 3 ਚਲੋ। ਹੁਣ ਹਾਸਾ ਨਹੀਂ ਰੁਕਣਾ। ਹਾਂ ਕੀ
ਅੱਗੇ ਇੱਥੇ ਵੀ ਦਿਖਾ ਦੇ। ਗੱਡੀ ਆ।
ਹਾਂ ਕੀ ਪਹਿਲਾਂ ਚਾਰ ਵਾਰੀ ਚੱਕਣਾ। ਕੱਲੇ ਹੀ ਕੱਲੇ ਹੀ।
ਬੋਲ ਸਾਚੇ ਦਰਬਾਰ ਕੀ ਜੈ।
ਜੀ ਦੋਸਤੋ, ਆਪਾਂ ਲੱਗੇ ਆ ਪਹੁੰਚਣ ਤੇ।
ਲਓ ਜੀ ਦੋਸਤੋ, ਅਸੀਂ ਚੱਲੇ ਆ ਸਮੋਸੇ ਖਾਣ। ਫਰੀ ਦਾ,
ਇਹੀ ਦੋਨੋਂ ਚੱਲੀਆਂ ਆ ਲੁੱਟਣ।
ਫਰੀ ਦਾ ਭੰਡਾਰਾ ਖਾਣ।
ਹਾਂ, ਇਹ ਢੋਲੂ ਬੋਲੂ ਆ।
ਨਹੀਂ, ਉਹਦੀ ਵਾਈਟ ਉਹਦੇ ਨਾਲ ਉਹਦੀ।
ਹਾਂ, ਢੋਲੂ ਬੋਲੂ ਆ। ਉਹਦਾ ਉੱਪਰਲਾ ਉਹਨੇ ਪਾਇਆ, ਉਹਦਾ ਉਹਦਾ ਇੱਕ ਦੂਜੇ ਦਾ ਐਕਸਚੇਂਜ ਕੀਤਾ। ਲਓ ਜੀ ਦੋਸਤੋ, ਇਧਰੋਂ ਆਰਤੀ ਹੋ ਗਈ ਸਟਾਰਟ।
ਕਿਹੜਾ ਫੁੱਲ?
ਲਓ ਜੀ ਦੋਸਤੋ, ਤੁਸੀਂ ਦੇਖ ਸਕਦੇ ਹੋ ਪਹੁੰਚ ਗਏ ਹਾਂ ਆਪਾਂ। ਬਸ ਪਹਿਲਾਂ ਆਪਾਂ ਸਿੱਧਾ ਉੱਧਰ ਡੈਕੋਰੇਸ਼ਨ ਤੁਸੀਂ ਦੇਖ ਸਕਦੇ ਹੋ।
ਥੋੜਾ ਜਿਹਾ ਦੂਰ ਕਰ ਦਿੰਦੀ ਹੈ।
ਚਲੋ ਜੀ ਦੋਸਤੋ, ਪਹੁੰਚਣ ਵਾਲੇ ਆ ਬਸ ਆਪਾਂ। ਸਭ ਤੋਂ ਪਹਿਲਾਂ ਅਸੀਂ ਜਾਣਾ ਹੈਗਾ ਸਮੋਸੇ ਖਾਣ। ਲਓ ਜੀ ਦੋਸਤੋ, ਇੱਧਰ ਲੱਗੀ ਹੈ ਸਮੋਸੇ ਦੀ ਸੇਵਾ, ਤੁਸੀਂ ਦੇਖ ਸਕਦੇ ਹੋ ਭੀੜ ਪਈ ਆ। ਤੇ ਚਾਚੀ ਹਲੇ ਪਹੁੰਚੇ ਨੇ, ਉਹਨਾਂ ਨੂੰ ਲੈਣ ਜਾਣਾ ਪੈਣਾ ਆ। ਸੈਲੀਬ੍ਰਿਟੀ ਆ ਉਹ ਸਾਡੇ ਬਹੁਤ ਵੱਡੇ। ਵਾਹ, ਮੰਮੀ ਨੇ ਸਮੋਸੇ ਲੈ ਵੀ ਲਿਆ, ਵੈਰੀ ਗੁੱਡ ਮੰਮੀ। ਹਾਂ ਚਾਚੀ, ਲੁੱਟ ਪਾ ਲਓ ਲੁੱਟ। ਸਾਡੀ ਆਂਟੀ ਨੇ ਸਾਨੂੰ ਸਮੋਸਾ ਦਵਾਉਣਾ, ਤੁਸੀਂ ਦੇਖ ਸਕਦੇ ਹੋ। ਚਲੋ ਜੀ, ਲਿਆਓ ਜੀ। Thank you aunty ਜੀ। ਦੇ ਦਿਖਾਣ ਦੇ ਹੁਣ ਕੀ ਕਰਦੇ ਆ ਇਹ। ਹਾਂ, ਸਾਡੀ ਚਾਚੀ ਦੋਸਤੋ ਆਪ ਨਹੀਂ ਜਾਂਦੇ ਹੈਗੇ। ਆ ਦੇਖੋ, ਸਾਡੀ ਬੂਆ ਤੋਂ ਮੰਗਵਾ ਮੰਗਵਾ ਕੇ। ਬਹੁਤ ਚਲਾਕ, you are very clever.
ये डैडी के लिए है, ये नहीं उधर दिखा। ये डैडी के लिए है, ये निशा के लिए है।
ਅੱਛਾ, ਕਿਨ ਕੇ ਲਈ?
प्रसाद है। ये डैडी के लिए है, ये निशा के लिए है। अब इसमें ਆਂਢ ਗੁਆਂਢ ਗਏ।
ਆਂਢ ਗੁਆਂਢ ਲਈ ਨਹੀਂ, ਉਹਨਾਂ ਲਈ ਵੀ ਲਾਓ।
ਆੜ
ਤੁਸੀਂ ਆਪਣਾ ਨੰਬਰ ਦੱਸ ਕੇ ਲੈ ਲਿਓ ਜੀ।
ਹਾਂ।
ਆ ਫੋਟੋ ਖਿੱਚ ਲਿਓ ਜਿਹਨੂੰ ਟੋਕਨ ਫੜਾ ਟੋਕਨ।
ਲਓ ਜੀ ਦੋਸਤੋ, ਆਪਾਂ ਚੱਪਲਾਂ ਇੱਥੇ ਕਰਾਤੀਆਂ ਜਮਾ, ਤੁਸੀਂ ਦੇਖ ਸਕਦੇ ਹੋ।
ਹੋਰ।
ਛਪਰੀ ਪ੍ਰੋ ਲੱਗਦੀ ਨਾ। ਜੀ ਦੋਸਤੋ, ਤੁਹਾਨੂੰ ਕੀ ਲੱਗਦਾ ਹੁਣ ਅਸੀਂ ਸਿੱਧਾ ਮੰਦਿਰ 'ਚ ਜਾਣਾ? ਨੋ ਨੋ ਨੋ, ਹੁਣ ਅਸੀਂ ਸਿੱਧਾ ਮੰਦਿਰ 'ਚ ਨਹੀਂ ਜਾਣਾ, ਅਸੀਂ ਹੁਣ ਸਿੱਧਾ ਲੰਗਰ ਖਾਣ ਜਾਣਾ। ਲਓ ਜੀ ਦੋਸਤੋ, ਆਪਾਂ ਪਹੁੰਚ ਗਏ ਹੁਣ ਲੰਗਰ ਹਾਲ ਵਿੱਚ, ਤੁਸੀਂ ਦੇਖ ਸਕਦੇ ਹੋ। ਕਿ ਆਗੇ ਕੁਝ ਨਹੀਂ ਦਿਖ ਰਹਾ। ਲਓ ਜੀ ਦੋਸਤੋ, ਚਲੋ ਜੀ ਦੋਸਤੋ, ਉੱਧਰ ਤੁਹਾਨੂੰ ਅਸੀਂ ਬਾਅਦ ਚ ਦਿਖਾਉਂਦੇ ਆ, ਪਹਿਲਾਂ ਇੱਧਰ ਖਾਂਦੇ ਆ ਲੰਗਰ। ਤੇ ਕੁਝ ਦੇਰ ਪਹਿਲਾਂ ਮੇਰੀ ਚਾਚੀ ਦੀ ਲੜਾਈ ਹੋ ਕੇ ਹਟੀ ਆ, ਚਾਹ ਆ ਨਹੀਂ ਲੰਗਰ ਆ, ਚਾਹ ਆ ਨਹੀਂ ਲੰਗਰ। ਹੁਣ ਮੈਂ ਸਹੀ ਸਾਬਤ ਹੋਈ ਆ, ਇੱਥੇ ਲੰਗਰ ਆ,
ਤੇ ਮੁਸਕਾਨ ਦੀਦੀ ਹੁਣ ਲੰਗਰ ਢੋਣ ਲੱਗੇ ਆ।
ਲੰਗਰ ਆ। ਆ ਦੋਸਤੋ ਬਕਵਾਸ ਕਰਦੀ ਹੈ, ਇਹਦੀ ਗੱਲ ਦਾ ਯਕੀਨ ਨਹੀਂ ਕਰਨਾ।
ਗਾਇਜ਼ ਨਹੀਂ, ਮੁਸਕਾਨ ਦੀਦੀ ਹੁਣ ਲੰਗਰ ਢੋਣ ਲੱਗੇ।
ਦੁਨੀਆ 'ਚ ਸਭ ਤੋਂ ਵੱਡੀ ਫੇਕੂ ਇਹੀ ਆ। ਮੇਰੀ ਮੰਮੀ ਜੀ ਹਮਲਾ ਬੋਲਦੇ ਹੋਏ। ਮਾਤਾ ਰਾਣੀ ਜੀ ਦਾ ਲੰਗਰ ਚੱਲ ਰਿਹਾ। ਬਈ ਕਿਸੇ ਨੇ ਵੇਸਟ ਨਹੀਂ ਕਰਨੀ, ਜਿੰਨੀ ਖਾਣੀ ਉਨੀ ਪਾਇਓ ਪਲੀਜ਼। ਰੱਜੀ, ਵੇਸਟ ਨਹੀਂ ਕਰਨੀ, ਜਿੰਨੀ ਖਾਣੀ ਉਨੀ ਪਾਈ। ਓਕੇ ਚਲੋ।
ਆਪਣੇ ਵਿੱਚ ਇੱਕ ਰੋਟੀ ਜ਼ਿਆਦਾ।
ਹਾਂ ਮੁੰਨੀ ਮੁੰਨੀ, ਚਲੋ ਜੀ ਜਲਦੀ ਜਲਦੀ ਲਾਈਨ ਤੇ ਚਲੋ। ਪਰਸ ਚ
ਮੰਮੀ ਗਾਇਜ਼ ਦੇਖੋ ਮੁਸਕਾਨ ਦੀ।
ਮੇਨ ਪਾਰਟੀ ਤਾਂ ਦੋਸਤੋ ਇੱਧਰ ਆ। एक्सक्यूज मी, अब इसको पर्स में मत डालना प्लीज, ठीक है? ਚਲੋ ਜੀ ਲਾਈਨ ਤੇ ਚਲੋ, ਛਕਦੇ ਚਲੋ। ਲਓ ਜੀ ਦੋਸਤੋ, ਥਾਲੀ ਹੋ ਗਈ ਤਿਆਰ, ਚਲੋ ਪਹੁੰਚੋ।
ਗਾਇਜ਼ ਇਹ ਦੇਖੋ ਡੱਲੂ ਕੇ ਕਹਿ ਰਹੇ ਨੇ ਕਿ ਡੱਲੂ ਕਰਾਣਾ ਮੁਝੇ ਮੇਰੇ ਘਰ ਵਿੱਚ ਵੀ। ਆ ਦੇਖੋ ਗਾਇਜ਼ ਕੀ ਕਰ ਰਹੇ ਆ।
ਜੀ ਦੋਸਤੋ, ਲੰਗਰ ਖਾ ਕੇ ਹੋ ਗਿਆ ਆ। ਮੇਰੀ ਚੁੰਨੀ ਨਹੀਂ ਛੱਡ ਰਹੇ, ਮੈਂ ਚੁੰਨੀ ਫੜ ਕੇ ਖੜਾ ਆ ਤਾਂ ਕਿ ਗਵਾਚ ਨਾ ਜਾਵੇ। ਤੇ ਆ ਸਹੀ ਹੈ, ਸਾਰਿਆਂ ਨੇ ਲੰਗਰ ਖਾ ਛਕ ਲਿਆ। Thank you, ਧੰਨਵਾਦ। ਲਓ ਜੀ ਦੋਸਤੋ, ਹਲੇ ਮੰਦਰ ਅੰਦਰ ਗਏ ਨਹੀਂ ਹੈ ਤੇ ਇੱਧਰ ਨੱਚਣਾ ਸ਼ੁਰੂ। ਆਰਵ ਦਾ ਲਿਆ, ਆਰਵ ਹੈ ਕਿਤੇ? ਆ ਦੇਖੋ ਜੀ, ਸਾਡੇ ਆਰਵ ਨੇ ਤੇ ਤੇਜਸ ਨੇ ਮੈਚਿੰਗ ਕਰਕੇ ਕੱਪੜੇ ਇੱਕੋ ਜਿਹੇ ਪਾਏ ਹੋਏ ਆ। ਜੀ ਦੋਸਤੋ, ਚੱਲੇ ਸਾਰੇ ਅੰਦਰ ਮੰਦਰ ਦੇ। ਜੀ ਦੋਸਤੋ, ਕਰਨ ਲੱਗੇ ਆਪਾਂ ਐਂਟਰੀ ਇਧਰੋਂ, ਪਹਿਲਾਂ ਗਲਤ ਸਾਈਡ ਤੋਂ ਚੱਲ ਗਏ ਸੀ, ਉਧਰ ਪਿਆਸ ਲੱਗ ਗਈ। ਦੋਸਤੋ, ਸਾਰੇ ਵੱਖਰੇ ਵੱਖਰੇ ਹੋਏ ਫਿਰਦੇ, ਇਹਨਾਂ ਦਾ ਕੁਛ ਨਹੀਂ ਪਤਾ ਕੌਣ ਕਿੱਧਰ ਆ। ਸਾਰੇ ਦੇਵੀ ਦੇਵਤਿਆਂ ਨੂੰ ਮੱਥਾ ਟੇਕਦੇ ਹੋਏ।
ਇਹ ਰੱਖ ਦੇ।
ਅੱਛਾ
ਦੀਦੀ ਫੇਰ ਚੱਕ ਲੈਣਾ। ਮੇਰੇ ਆ।
ਲਓ ਜੀ ਦੋਸਤੋ, ਇੱਧਰ ਹੈਗੀ ਲਾਈਨ ਤਿਆਰ ਜੀ, ਮੱਥਾ ਟੇਕੋ ਸਾਰੇ ਜਣੇ।
ਸ਼੍ਰੀ ਰਾਮ।
ਤੇ ਬਹੁਤ ਲੰਬੀ ਲਾਈਨ ਆ ਦੋਸਤੋ ਮੱਥਾ ਟੇਕਣ ਦੀ।
ਦੇਖ ਲਓ ਲੰਗਰ ਢੋਣ ਵਾਲਿਆਂ ਨੂੰ।
ਕੀ? ਇਹ ਗੱਲ ਗਲਤ ਕਹੀ ਆ।
ਦੇਖ ਲਓ ਲੰਗਰ ਢੋਣ ਵਾਲਿਆਂ ਨੂੰ।
ਗਲਤ ਗੱਲ, ਗਲਤ ਗੱਲ ਕਰਦੀ ਆ ਸਾਡੀ ਕੁੜੀ, ਗਲਤ ਗੱਲ ਕਰਦੀ ਆ। ਤੇ ਆਹ ਦੇਖ ਲਓ ਦੋਸਤੋ, ਲਾਈਨ ਬਹੁਤ ਜ਼ਿਆਦਾ ਲੰਬੀ ਆ ਤੇ ਹੁਣ ਇਧਰੋਂ ਸਾਰੀ ਲਾਈਨ ਵਿੱਚ ਖੜਨਾ ਪੈਣਾ, ਫੇਰ ਜਾ ਕੇ ਸਾਡੀ ਵਾਰੀ ਆਣੀ ਹੈ ਮੱਥਾ ਟੇਕਣ ਦੀ। ਤੁਸੀਂ ਦੇਖ ਸਕਦੇ ਹੋ ਦੋਸਤੋ, ਫਾਈਨਲੀ ਆਪਾਂ ਐਂਟਰ ਹੋ ਗਏ ਮੰਦਿਰ ਵਿੱਚ। ਸਾਡਾ ਤੇਜਸ ਤੇ ਚਾਚੀ ਜੀ ਖੜੇ ਆ। ਦੇਖੋ ਦੇਖੋ ਨੌਟੰਕੀ। ਜੈ ਮਾਤਾ ਦੀ।
ਫੁੱਲ ਕਲੀਆਂ ਨੀ ਮੈਂ ਮਾਈ ਨੂੰ ਮਨਾਵਣ ਚੱਲੀ ਆਂ, ਨੀ ਮੈਂ ਮਾਈ ਨੂੰ ਮਨਾਵਣ ਚੜ ਗਈ ਏ ਤੇਰੇ ਨਾਮ ਦੀ ਮਸਤੀ, ਚੜ ਗਈ ਤੇਰੇ ਨਾਮ ਦੀ ਮਸਤੀ ਚੜ ਗਈ।
ਲਓ ਜੀ ਦੋਸਤੋ, ਪ੍ਰਸ਼ਾਦ ਲੈ ਲਿਆ।
ਸੁਬਹ ਸਵੇਰੇ ਮੰਦਰ ਤੇਰੇ ਪਲਕਾਂ ਨਾਲ ਮੈਂ।
ਜੀ ਦੋਸਤੋ, ਆਪਾਂ ਆਪਣੀ ਆਪਣੀ ਸੀਟ ਮੱਲ ਲਈ ਆ। ਮੇਰੇ ਚਾਚੂ ਨੇ ਵੀ ਤੇ ਅਸੀਂ ਵੀ ਸਾਰੇ, ਤੁਸੀਂ ਦੇਖ ਸਕਦੇ ਹੋ ਪਿੱਛੇ ਦੀ ਲੁੱਕ।
ਸਵਰਗਾਂ ਤੋਂ ਸੋਹਣਾ ਤੇਰਾ ਦਵਾਰ, ਮਾਏ ਹੱਥ ਜੋੜ ਖੜੇ। ਹੱਥ ਜੋੜ ਖੜੇ।
ਜੈ ਮਾਤਾ ਦੀ। ਆਸ਼ੀਰਵਾਦ ਦੇ ਦਿਓ ਆਣ ਕੇ। ਜੈ ਮਾਤਾ ਦੀ। ਔਰ ਕੈਨੇਡਾ ਸਾਡਾ ਸ਼ਰਮਾ ਪਰਿਵਾਰ ਜੀ, ਜੋਤੀ।
ਮਾਂ ਦੇ ਪਾਕ ਪਵਿੱਤਰ ਸ਼ਾਹੀ ਦਰਬਾਰ ਦੇ ਵਿੱਚ ਪਹੁੰਚੀ ਹੈ। ਸਭ ਤੋਂ ਪਹਿਲਾਂ ਇਹ ਕਰਮਾਂ ਵਾਲੇ, ਭਾਗਾਂ ਵਾਲੇ ਲੋਕਾਂ ਨੂੰ ਹੈ। ਜੈਕਾਰਾ ਸ਼ੇਰਾਂ ਵਾਲੀ ਮਾਂ ਦਾ।
ਸੱਚੇ ਦਰਬਾਰ ਕੀ ਜੈ।
ਸੋ ਤੁਸੀਂ ਬਾਬਾ ਬੁੱਲ੍ਹੇ ਸ਼ਾਹ ਲਿਖਦੇ ਆ, ਕਹਿੰਦੇ ਨੇ ਕਿ ਜੇ ਰੱਬ ਮਿਲਦਾ ਨਾਤੇ।
ਸਾਡੀ ਸਾਰੀ ਪ੍ਰਬੰਧਕ ਕਮੇਟੀ, ਆਜ਼ਾਦ ਫਰੈਂਡਸ ਕਲੱਬ, ਬਿਲਕੁਲ ਉਸ ਆਵਾਜ਼ ਨੂੰ, ਉਸ ਫਟਕਾਰ ਨੂੰ ਲੈ ਕੇ ਪੰਡਾਲ ਦੇ ਵਿੱਚ ਪਹੁੰਚੇ ਨੇ ਔਰ ਮਾਂ ਦੀ ਪਾਕ ਪਵਿੱਤਰ ਜੋਤ, ਜਿਸ ਜੋਤੀ ਦਾ ਨੂਰ ਸਾਰੀ ਦੁਨੀਆ ਦੇ ਵਿੱਚ ਹੈ ਕਿ ਇੱਕ ਸਾਰੀਆਂ ਸੰਗਤਾਂ ਦੇ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ, ਤੁਸੀਂ ਅੱਜ ਮਾਂ ਦੇ ਸ਼ਾਹੀ ਦਰਬਾਰ ਦੇ ਵਿੱਚ ਪਹੁੰਚੇ ਹੋ। ਸਮੂਹ ਪ੍ਰਬੰਧਕ ਕਮੇਟੀ, ਸਮੂਹ ਨਗਰ ਨਿਵਾਸੀ, ਸਮੂਹ NRI ਵੀਰ ਮਾਂ ਦੇ ਦਰਬਾਰ ਦੇ ਵਿੱਚ ਪਹੁੰਚੀ ਹੈ। ਜੀ ਆਇਆਂ ਨੂੰ। ਇੱਕ ਵਾਰੀ ਆਸ਼ੀਰਵਾਦ ਦੇ ਦਿਓ ਫਿਰੋਜ਼ ਖਾਨ ਜੀ। ਬਹੁਤ ਬਹੁਤ ਹਰ ਇੱਕ ਪ੍ਰਬੰਧ ਕੀਤਾ। ਘਰ ਘਰ ਜਾ ਕੇ ਦਿੱਤਾ ਸੱਦਾ ਜਾਗੇ ਦਾ, ਰੁੱਸਿਆਂ ਹੋਇਆਂ ਨੂੰ ਵੀ ਰਜ਼ਾਮੰਦ ਕੀਤਾ। ਨਾਮ ਧਿਆ ਕੇ ਗਣਪਤੀ ਮਹਾਰਾਜ ਜੀ ਦਾ, ਫਿਰ ਭਗਤਾਂ ਨੇ ਹਰ ਕਾਰਜ ਆਰੰਭ ਕੀਤਾ। ਕਰਤਾਰਪੁਰੀ ਕਹੇ ਕਰੋ ਸਤਿਕਾਰ ਇਹਨਾਂ ਭਗਤਾਂ ਦਾ, ਜੇ ਇਹਨਾਂ ਦਾ ਹਰ ਪ੍ਰਬੰਧ ਤੁਸਾਂ ਪਸੰਦ ਕੀਤਾ। ਇਹ ਲਾਈਟਿੰਗ, ਇਹ ਭਵਨ, ਜਿੰਨੀ ਵੀ ਸੰਗਤ ਬੈਠੀ ਹੈ, ਆਸ਼ੀਰਵਾਦ ਦਿਓ ਭਰ ਕੇ ਤਾੜੀਆਂ ਦਾ। ਫਿਰੋਜ਼ ਖਾਨ ਜੀ।
ਆਦਿ ਗਣੇਸ਼ ਮਨਾ ਕੇ ਕਰਾਂ ਮੈਂ ਤੇਰਾ ਧਿਆਨ।
ਸਿੱਧੀ ਵਿਨਾਇਕ ਹੇ ਗਣਨਾਇਕ ਗਣਪਤੀ ਬੱਪਾ ਮੋਰੀਆ। ਜੈ ਏਕ ਦੰਤ ਜੈ ਦਇਆਵੰਤ ਜੈ ਗਣਪਤੀ ਬੱਪਾ ਮੋਰੀਆ। ਗਣਪਤੀ ਬੱਪਾ, ਗਣਪਤੀ ਬੱਪਾ, ਗਣਪਤੀ ਬੱਪਾ, ਗਣਪਤੀ ਬੱਪਾ। ਜੈ ਗਜਾਨਨਾ, ਜੈ ਗਜਾਨਨਾ, ਜੈ ਗਜਾਨਨਾ, ਜੈ ਗਜਾਨਨਾ। ਜੈ
80 ਜਾਂ 90 ਆਉਂਦੇ, ਇੱਕ ਵਾਰੀ ਦੋਵੇਂ ਹੱਥ ਉੱਤੇ ਕਰਕੇ। ਮੇਰੀ ਪੱਕੀ ਨੌਕਰੀ ਕਰ ਦੇ, ਤੇਰੀ ਬਣ ਕੇ ਸੇਵਾਦਾਰ।
ਮੇਰੀ ਪੱਕੀ ਨੌਕਰੀ ਕਰ ਦੇ, ਤੇਰਾ ਬਣ ਕੇ ਸੇਵਾਦਾਰ।
ਮੇਰੀ ਪੱਕੀ ਨੌਕਰੀ ਕਰ ਦੇ, ਤੇਰੀ ਬਣ ਕੇ ਸੇਵਾਦਾਰ।
ਮੇਰੀ ਪੱਕੀ ਨੌਕਰੀ ਕਰ ਦੇ, ਤੇਰੀ ਬਣ ਕੇ ਸੇਵਾਦਾਰ।
ਜਿਉਂਦੀਆਂ ਰਹੋ ਭੈਣਾਂ। ਦੇਖੋ 90 ਮਾਂ ਦੇ ਦਰਬਾਰ ਦੇ ਵਿੱਚ ਬੈਠੇ ਹੋ, ਕੁਛ ਨਾ ਕੁਛ ਲੈ ਜਾਓਗੇ। ਆਵਾਜ਼ ਹੋਣੀ ਚਾਹੀਦੀ ਹੈ। ਮੇਰੀ ਪੱਕੀ ਨੌਕਰੀ ਕਰ ਦੇ, ਤੇਰਾ ਬਣ ਕੇ ਸੇਵਾਦਾਰ। ਮੇਰੀ ਪੱਕੀ ਨੌਕਰੀ ਕਰ ਦੇ, ਤੇਰਾ ਬਣ ਕੇ ਸੇਵਾਦਾਰ ਵਾਂ। ਜਿਉਂਦੇ ਰਹੋ, ਜਿਉਂਦੇ ਰਹੋ। ਬਈ ਮੇਰੀ ਕੀ ਔਕਾਤ ਹੈ ਕਿ ਮੈਂ ਨੰਬਰ ਦੇਵਾਂ ਤੁਹਾਨੂੰ? ਨੰਬਰ ਤੇ ਮਹਾਮਾਈ ਨੇ ਦੇਣੇ। 90 ਨੰਬਰ ਤੁਹਾਡੇ ਤੇ 90 ਨੰਬਰ ਹੀ ਸਾਡੀਆਂ ਭੈਣਾਂ ਦੇ। ਭੈਣਾਂ ਜਿਉਂਦੀਆਂ ਰਹੋ। ਨੰਬਰ ਤੇ ਤੁਹਾਡੇ ਜ਼ਿਆਦਾ ਨੇ, ਮੈਂ ਪਰ ਘੱਟ ਕਹਿ ਦਿੱਤੇ। ਅੱਜ ਦਿਲ ਕਰਦਾ ਤੁਹਾਨੂੰ ਨੰਬਰ ਦੇ ਦਈਏ 100 ਦੇ ਵਿੱਚੋਂ 250। Thank you ਜੀ, thank you ਜੀ, ਸ਼ੁਕਰੀਆ ਪ੍ਰਬੰਧਕ ਕਮੇਟੀ ਦਾ ਬਹੁਤ ਬਹੁਤ ਧੰਨਵਾਦ। ਇੰਨਾ ਮਾਣ ਸਤਿਕਾਰ, ਇੰਨੇ ਫੁੱਲਾਂ ਦੇ ਹਾਰ ਮਾਂ ਦੇ ਚਰਨਾਂ ਦੇ।
ਓ ਜੋਤਾਂ ਵਾਲੀਏ ਬੇਰਾਂ ਵਾਲੀਏ, ਜੋਤਾਂ ਵਾਲੀਏ ਬੇਰਾਂ ਵਾਲੀਏ, ਲਾਉਂਦੇ ਸਭ ਜੈਕਾਰੇ। ਤੇਰੇ ਦਰਸ਼ਨ ਦੀ ਤਾਂਘ ਲੈ ਕੇ ਆ ਗਏ ਭਗਤ ਪਿਆਰੇ।
ਜੈ ਜੈ ਮਾਂ, ਜੈ ਜੈ ਮਾਂ। ਤੇਰੇ ਮੰਦਰਾਂ ਤੇ ਮੇਰੀ ਮਾਂ, ਮੰਦਰਾਂ ਤੇ ਮੇਰੀ ਮਾਂ, ਤੇਰਾ ਬਣ ਕੇ ਪਹਿਰੇਦਾਰ ਮਾਂ, ਤੇਰੀ ਪੱਕੀ ਨੌਕਰੀ ਕਰਦੇ, ਤੇਰਾ ਬਣ ਕੇ ਸੇਵਾਦਾਰ, ਨੌਕਰੀ ਕਰਦੇ, ਤੇਰਾ ਬਣ ਕੇ ਸੇਵਾਦਾਰ, ਨੌਕਰੀ ਕਰਦੇ, ਮੇਰਾ ਬਣ ਕੇ ਸੇਵਾਦਾਰ। ਸ਼ਾਮ ਸਵੇਰੇ ਮਾਏ ਤੈਨੂੰ ਤੇ ਗਾਥਾ ਸੁਣਾਵਾਂ, ਚਰਨਾਂ ਦੇ ਵਿੱਚ ਬਹਿ ਕੇ ਦਾਤੀਏ ਰੱਜ ਰੱਜ ਦਰਸ਼ਨ ਪਾਵਾਂ। ਅੱਜ ਡਮਰੂ ਵਜਾ ਦੇ ਭੋਲਿਆ, ਅੱਜ ਸਭ ਨੂੰ ਨਚਾ ਦੇ ਭੋਲਿਆ। ਅੱਜ ਡਮਰੂ ਵਜਾ ਦੇ ਭੋਲਿਆ, ਅੱਜ ਸਭ ਨੂੰ ਨਚਾ ਦੇ ਭੋਲਿਆ। ਉਹ ਨਾਮ ਵਾਲੀ ਮਸਤੀ ਦੇ ਭੰਗੜੇ ਪਿਆ ਦੇ, ਨਾਮ ਵਾਲੀ ਮਸਤੀ ਦੇ ਭੰਗੜੇ ਪਿਆ ਦੇ, ਸਭ ਨੂੰ ਬਣਾ ਦੇ ਭੋਲਿਆ। ਡਮਰੂ, ਡਮਰੂ, ਡਮਰੂ ਵਜਾ ਦੇ ਭੋਲਿਆ, ਅੱਜ ਸਭ ਨੂੰ ਨਚਾ ਦੇ ਭੋਲਿਆ। ਡਮਰੂ ਵਜਾ ਦੇ ਭੋਲਿਆ, ਅੱਜ ਸਭ ਨੂੰ ਨਚਾ ਦੇ ਭੋਲਿਆ। ਸਵਰਗਾਂ ਤੋਂ ਇੰਦਰ ਭੱਜਿਆ, ਦਰ ਭਗਤਾਂ ਦਾ ਮੇਲਾ ਲੱਗਿਆ, ਦਰ ਭਗਤਾਂ ਦਾ ਮੇਲਾ ਲੱਗਿਆ, ਦਰਸ਼ਨ ਦਿਖਾ ਦੇ ਭੋਲਿਆ। ਡਮਰੂ, ਡਮਰੂ। ਸ਼ੰਕਰ ਤੇਰੇ ਰੂਪ ਲਾਸਾਨੀ, ਬ੍ਰਹਮਾ ਵਿਸ਼ਨੂੰ ਆਦਿ ਭਵਾਨੀ। ਲਾਲ ਮਸਤਾਨੇ ਉੱਡ ਬਣ ਕੇ ਦੀਵਾਨੇ ਝੂਠੇ ਨਾਮ ਦੇ ਹੁਲਾਰੇ ਅੱਜ ਲੈਣਗੇ। ਦਿਲ ਦੀਆਂ ਤਾਰਾਂ ਚੋਂ ਆਵਾਜ਼ ਨਿਕਲੇਗੀ ਹਰ ਵੇਲੇ ਜੈ ਮਾਂ ਜੈ ਮਾਂ। ਲਾਲ ਮਸਤਾਨੇ ਉੱਡ ਬਣ ਕੇ ਦੀਵਾਨੇ ਝੂਠੇ ਨਾਮ ਦੇ ਹੁਲਾਰੇ ਅੱਜ ਲੈਣਗੇ। ਦਿਲ ਦੀਆਂ ਤਾਰਾਂ ਚੋਂ ਆਵਾਜ਼ ਨਿਕਲੇਗੀ ਹਰ ਵੇਲੇ ਜੈ ਮਾਂ ਜੈ ਮਾਂ। ਬਾਗ ਸਰਜੀਵ ਨੂੰ ਪਿਓ ਕੇ ਕੱਲੇ ਕੱਲੇ ਜਾਣੇ ਨੂੰ ਨਚਾ।
ਬਾਕੀ ਗੱਲਾਂ ਸਾਰੀਆਂ ਨੂੰ ਭੁੱਲ ਕੇ, ਬਾਕੀ ਗੱਲਾਂ ਸਾਰੀਆਂ ਨੂੰ ਭੁੱਲ ਕੇ, ਉਹਦੇ ਵਾਂਗ ਨੱਚ ਕੇ ਅੱਜ ਸ਼ੇਰਾਂ ਵਾਲੀ ਮਾਂ, ਸ਼ੇਰਾਂ ਵਾਂਗ ਨੱਚ ਕੇ ਅੱਜ ਸ਼ੇਰਾਂ ਵਾਲੀ ਮਾਂ, ਅੱਜ ਮੀਰਾਂ ਵਾਲੀ ਮਾਂ, ਵਾਲੀ ਮਾਂ, ਅੱਜ ਸ਼ੇਰਾਂ ਵਾਲੀ ਮਾਂ, ਅੱਜ ਮੀਰਾਂ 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 ਵਾਲੀ ਮਾਂ, ਅੱਜ ਸ਼ੇਰਾਂ ਵਾਲੀ ਮਾਂ, ਅੱਜ ਮੇਰਾ ਵਾਲੀ ਮਾਂ।